ਬਾਈ ਜੀ, ਵਹੀਕਲ ਸਾਈਡ ਤੇ, ਹੱਥ ਜੋੜ ਕੇ ਬੇਨਤੀ ਹੈ ਮੇਰਾ ਭਰਾ, ਟੈਂਟ ਦੇ ਸਾਹਮਣੇ ਵਹੀਕਲ ਨਾ ਲਾਓ, ਸਾਈਡ ਤੇ ਜਗ੍ਹਾ ਨੂੰ ਦਿੰਦੇ ਰਹੋ। 21, 22 ਤੇ 23 ਸਤੰਬਰ ਨੂੰ ਸਾਡੀ ਯੂਨੀਅਨ ਵੱਲੋਂ ਇਸੇ ਤਰ੍ਹਾਂ ਸਾਥੀਓ ਸਮੇਂ-ਸਮੇਂ ਤੇ ਹੋਰ ਵੀ ਕਾਰਜ ਕੀਤੇ ਜਾਂਦੇ ਆ। ਉਹਨਾਂ ਦੀ ਬਹੁਤ ਵੱਡੀ ਸੇਵਾ, ਉਹਨਾਂ ਨੇ ਸਵੇਰ ਤੋਂ ਲੈ ਕੇ ਤਤਪਰ ਆਪਦੀ ਸੇਵਾ ਦੇ ਵਿੱਚ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਅਸੀਂ ਇਹ ਲੰਗਰ ਨੂੰ ਸ਼ਾਮ ਤੀਕ ਚਲਾਉਣਾ ਚਾਹੁੰਦੇ ਆ। ਇਹ ਸ਼ਾਮ ਤੀਕ ਤਾਂ ਚੱਲੂਗਾ ਜੇ ਅਸੀਂ ਬੜੇ ਹੀ ਛਕ ਕੇ ਜਾਵਾਂਗੇ। ਜੇ ਅਸੀਂ ਐ ਲਿਫਾਫੇ ਝੋਲੇ ਭਰ ਕੇ ਜਾ ਕੇ ਗਾਂਹ ਤੁਸੀਂ ਘਰੇ ਖੇਹ ਖਰਾਬ ਕਰਨੇ ਆ, ਤੇ ਨਾਲੇ ਤਾਂ ਕਿਸੇ ਦੇ ਮੂੰਹ 'ਚ ਨਹੀਂ ਪੈਣੇਗੇ ਤੇ ਤੁਹਾਡੇ ਕੰਮ ਨਹੀਂ ਆਉਣੇ। ਕਾਰ ਵਾਲਿਆ, ਉਹ ਭਰਾ ਮੇਰਾ ਨਾਲ ਆ ਵਿਚਾਲੇ, ਹੱਥ ਬੰਨ੍ਹ ਕੇ ਬੇਨਤੀ ਆ।
ਤੇਰਾ ਖਾਲਸਾ ਬ੍ਰਹਮੰਡਾਂ ਵਿੱਚ ਕਿਸੇ ਨੇ ਨਹੀਂ ਜੋ ਐਸੀਆਂ ਹੈ ਕੰਧਾਂ ਬੈਠਾ ਖੋਲ ਤੇਰਾ ਖਾਲਸਾ। ਜਿੱਤ ਵਿੱਚ ਚੱਤੋ ਪੈਰ ਕਈਆਂ ਦੇ ਗਲੇ 'ਚ ਪਾਵੇ ਹੌਲ ਤੇਰਾ ਖਾਲਸਾ। ਜੱਟ ਤਾਂ ਅਬੱਲਾ ਸਿੰਘ, ਅੱਜ ਤੱਕ ਕੱਲਾ ਸਿੰਘ, ਜਿਹੜੇ ਨੂੰ ਮੱਲਾ ਸਿੰਘ।
ਪਤਾ ਅੱਜ ਸਾਡੇ ਦਰਮਿਆਨ ਇਸ ਮੇਲੇ ਦੀ ਕਵਰੇਜ ਕਰਨ ਵਾਸਤੇ ਪਹੁੰਚੇ ਆ, ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਸਮੁੱਚੀ ਦੋਧੀ ਯੂਨੀਅਨ ਵੱਲੋਂ, ਕਿਉਂਕਿ ਇਹਨਾਂ ਦਾ ਸਾਡੇ ਨਾਲ ਪਿਆਰ, ਕੋਈ ਵੀ ਅਸੀਂ ਸੰਘਰਸ਼ ਕਰੀਏ, ਕੋਈ ਵੀ ਅਸੀਂ ਨੇਕ ਕਾਰਜ ਕਰੀਏ, ਕਿਸੇ ਵੀ ਤਰ੍ਹਾਂ ਸਾਡੀ ਯੂਨੀਅਨ ਨੂੰ ਕਿਸੇ ਤਰ੍ਹਾਂ ਆਪਣੇ ਭਰਾਵਾਂ ਨਾਲੋਂ ਵੱਧ ਪਿਆਰ ਦੇ ਕੇ ਸਾਡੇ ਨਾਲ ਤੁਰੇ ਆ। ਹਰ ਵਾਰ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ। ਇਹ ਉਪਰਾਲਾ ਸਾਡੀ ਸਮੁੱਚੀ ਦੋਧੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਦਾ ਪਿਆਰ ਹੈ ਇਹਨਾਂ ਦਾ ਸਾਡੇ ਨਾਲ, ਤਾਂ ਹੀ ਇਹ ਹੋ ਸਕਦਾ। ਇਹ ਏਡੇ ਏਡੇ ਵੱਡੇ ਉਪਰਾਲੇ ਇਕੱਲੇ ਨਹੀਂ ਇਨਸਾਨ ਕਰ ਸਕਦਾ। ਸਾਡੇ ਦੋਧੀ ਭਰਾਵਾਂ ਦਾ ਬਹੁਤ ਦੇ ਡਰੰਮ ਵਿੱਚ ਹੀ ਸੁੱਟੋ, ਕਿਉਂਕਿ ਸਫਾਈ ਦਾ ਖਾਸ ਖਿਆਲ ਰੱਖਣਾ। ਸੀਡ ਸੁਸਾਇਟੀ ਫਰੀਦਕੋਟ ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਰੁੱਖ ਨੂੰ ਤੇ ਕੁੱਖ ਨੂੰ ਬਚਾਉਣ ਵਾਸਤੇ ਸਫਾਈ ਦਾ। ਭਾਈ ਹੈਲੋ ਮੇਰਾ ਭਰਾ, ਟ੍ਰੈਫਿਕ ਜਾਮ ਨਾ ਕਰੋ ਭਾਈ, ਬੈਟਰੀ ਵਾਲਿਆ ਨਾ ਕਰ ਲਾ ਮੇਰਾ ਭਰਾ, ਸਾਈਡ ਤੇ ਲਾ ਕੇ ਲੰਗਰ ਜ਼ਰੂਰ ਛਕ ਕੇ ਜਾ। ਇਹਨਾਂ ਸਾਡਾ।
ਬਾਈ ਜੀ, ਵਹੀਕਲ ਸਾਈਡ ਤੇ, ਹੱਥ ਜੋੜ ਕੇ ਬੇਨਤੀ ਹੈ ਮੇਰਾ ਭਰਾ, ਟੈਂਟ ਦੇ ਸਾਹਮਣੇ ਵਹੀਕਲ ਨਾ ਲਾਓ, ਸਾਈਡ ਤੇ ਜਗ੍ਹਾ। ਬਹੁਤ ਤੁਹਾਡਾ ਸਾਡਾ ਮਾਨ ਸਨਮਾਨ ਕੀਤਾ ਸਾਡੀ ਯੂਨੀਅਨ ਤੋਂ, ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵੱਡੀ ਮਾਇਆ ਨਾਲ ਸਾਡੇ ਸੇਵਾ ਕਰ। ਬਾਈ ਜੀ, ਆ ਜਿਹੜੇ ਡਿਸਪੋਜ਼ਲ ਦੇ ਖਾਲੀ ਗਲਾਸ ਆ, ਉਹਨੂੰ ਸਾਈਡ ਤੇ ਲੱਗੇ ਨੀਲੇ ਡਰਮਾਂ ਵਿੱਚ ਹੀ ਸੁੱਟੋ, ਕਿਉਂਕਿ ਸਫਾਈ ਦਾ ਖਾਸ ਖਿਆਲ ਰੱਖਿਆ ਜਾਂਦਾ। ਸਫਾਈ ਦਾ ਧਿਆਨ ਰੱਖਾਂਗੇ ਤੇ ਤਾਂ ਹੀ ਸਾਡਾ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਸਰ, ਇਸ ਤਰ੍ਹਾਂ ਹੈ ਜਿਵੇਂ ਕਿ ਅੱਜ ਅਸੀਂ ਬਠਿੰਡਾ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹਾਂ। ਬਠਿੰਡਾ ਜ਼ਿਲ੍ਹੇ ਤੋਂ ਆਪਣੇ ਸਾਥੀਆਂ ਸਮੇਤ ਜੋ ਬਾਬਾ ਫਰੀਦ ਜੀ ਦਾ ਮੇਲਾ ਹਰ ਸਾਲ ਫਰੀਦਕੋਟ ਵਿਖੇ ਲੱਗਦਾ ਗਾ ਔਰ ਬਹੁਤ ਭਾਰੀ ਇਕੱਠ ਹੈ ਜਿਹੜਾ ਇਸ ਮੇਲੇ ਦੇ ਵਿੱਚ ਹੁੰਦਾ ਹੈ। ਅੱਜ ਵੀ ਉਸੇ ਤਰ੍ਹਾਂ ਅਸੀਂ ਜਦੋਂ ਫਰੀਦਕੋਟ ਦੇ ਵਿੱਚ ਐਂਟਰ ਕਰਿਆ, ਬਹੁਤ ਹੀ ਸਾਰੀਆਂ ਸੰਗਤਾਂ ਵੱਲੋਂ ਜਗ੍ਹਾ ਜਗ੍ਹਾ ਤੇ ਸ਼ਰਧਾ ਭਾਵਨਾ ਨਾਲ ਲੰਗਰ ਲਗਾਏ ਹੋਏ ਸਨ ਅਤੇ ਬਹੁਤ ਭਾਰੀ ਜਿਹੜਾ ਇਕੱਠ ਹੈ ਮੇਲੇ ਦੇ ਵਿੱਚ ਵੇਖਣ ਨੂੰ ਮਿਲਿਆ। ਅਸੀਂ ਵੀ ਆਪਦਾ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਪਹੁੰਚੇ ਬਾਬਾ ਫਰੀਦ ਜੀ ਦੇ ਦਰਬਾਰ ਤੇ। ਔਰ ਇੱਥੇ ਜੋ ਸਾਡੀ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦੀ ਫਰੀਦਕੋਟ ਦੀ ਲੀਡਰਸ਼ਿਪ ਹੈ ਜਾਂ ਸਾਡੇ ਦੋਧੀ ਵੀਰ ਹੈ, ਸਮੁੱਚਾ ਦੋਧੀ ਵਰਗ ਹੈ, ਡੇਅਰੀਆਂ ਵਾਲੇ ਵੀਰ ਹੈ, ਉਹਨਾਂ ਵੱਲੋਂ ਹਰ ਸਾਲ ਇਸ ਮੇਲੇ ਦੇ ਵਿੱਚ 3 ਦਿਨ ਲਗਾਤਾਰ ਜਿਹੜੀ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਜਿਵੇਂ ਇਸ ਵਾਰ ਵੀ 21, 22, 23 ਤਰੀਕ ਨੂੰ ਲਗਾਤਾਰ ਤਿੰਨੋਂ ਦਿਨ ਲੰਗਰ ਦੀ ਸੇਵਾ ਚੱਲ ਰਹੀ ਹੈ। ਅੱਜ ਵੀ ਅਸੀਂ ਵੇਖਿਆ ਇੱਥੇ ਬਹੁਤ ਸਾਰੇ ਲੋਕੀ ਉਤਸ਼ਾਹ ਨਾਲ ਲੰਗਰ ਵਗੈਰਾ ਛਕ ਰਹੇ ਆ। ਔਰ ਇਹ ਜੋ ਸਾਡੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਆ ਗੁਰਦਿਆਲ ਸਿੰਘ ਜੀ ਔਰ ਫਰੀਦਕੋਟ ਦੇ ਪ੍ਰਧਾਨ ਹੈ ਪਰਮਿੰਦਰ ਸਿੰਘ ਜੀ ਔਰ ਕੁਲਵਿੰਦਰ ਸਿੰਘ ਜੀ, ਇਹਨਾਂ ਦੀ ਸਾਰੀ ਕਮੇਟੀ, ਮੈਂ ਇਹਨਾਂ ਦਾ ਸਾਰਿਆਂ ਦਾ ਸੂਬੇ ਦਾ ਆਗੂ ਹੋਣ ਦੇ ਨਾਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਵਿਅਕਤੀ ਆਪਦਾ ਪੈਸੇ ਦੀ ਦੌੜ 'ਚ ਭੱਜਿਆ ਫਿਰਦਾ, ਪਰ ਜਿਵੇਂ ਕਿ ਅਸੀਂ ਵੀ ਹਰ ਵਕਤ ਸੜਕਾਂ 'ਤੇ ਰਹਿੰਦੇ ਹਾਂ, ਸਾਡੀ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਜਥੇਬੰਦੀ ਵੱਲੋਂ ਬਲੱਡ ਕੈਂਪ ਵੀ ਲਗਵਾਏ ਜਾਂਦੇ ਆ ਔਰ ਇਸ ਤਰ੍ਹਾਂ ਦਾ ਜਿਹੜਾ ਲੰਗਰ ਵਗੈਰਾ ਦੀ ਸੇਵਾ ਵੀ ਕੀਤੀ ਜਾਂਦੀ ਹੈ। ਮੈਂ ਸਾਰਿਆਂ ਦਾ ਇਹਨਾਂ ਦਾ ਸ਼ਲਾਘਾਯੋਗ ਕਦਮ ਹੈ ਕਮੇਟੀ ਦਾ, ਸਾਰਿਆਂ ਦਾ ਤਹਿ ਦਿਲੋਂ ਸੂਬਾ ਕਮੇਟੀ ਵੱਲੋਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਹੀ ਦੋਧੀ ਯੂਨੀਅਨ ਵਰਕ ਡੇਅਰੀ ਯੂਨੀਅਨ ਦਾ ਵਰਕ ਦਾ ਮੈਂ ਧੰਨਵਾਦ ਕਰਦਾ, ਜੋ ਹਰੇਕ ਸਾਲ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਸਾਰੇ ਹੀ ਵੱਧ ਤੋਂ ਵੱਧ ਇਸ ਲੰਗਰ ਦੇ ਵਿੱਚ ਸੇਵਾ ਕਰਦੇ ਆ। ਤੇ ਅੱਜ ਵੀ ਇਸੇ ਤਰ੍ਹਾਂ 3 ਦਿਨਾਂ ਤੋਂ ਲਗਾਤਾਰ ਜੋ ਲੰਗਰ ਚੱਲ ਰਹੇ ਆ 21, 22 ਤੇ 23 ਨੂੰ, ਤੇ ਸਾਰੇ ਹੀ ਦੋਧੀਆਂ ਦਾ ਧੰਨਵਾਦ ਆ। ਬਹੁਤ ਹੀ ਸਾਡਾ ਏਕਤਾ ਤੇ ਪਿਆਰ ਇਹਨਾਂ ਸਾਥੀਆਂ ਦੇ ਨਾਲ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।